ਹਾਂਜੀ, ਕੀ ਨਾਮ ਤੁਹਾਡਾ?
ਮੇਰੇ ਨਾਲ ਬਸ਼ੀਰ ਸਰਪੰਚ ਭਾਈ ਦਾ ਜੀ।
ਹਾਂਜੀ, ਜਿਹੜਾ ਹਮਲਾ ਹੋਇਆ ਇਹ ਕਿਸ ਵਜ੍ਹਾ ਤੋਂ ਹੋਇਆ, ਕੀ ਕਾਰਨ?
ਇੱਕ ਇਹਨਾਂ ਨੂੰ ਜਿਹੜੇ ਅਣਪਛਾਤੇ ਬੰਦੇ ਸੀ, ਪਹਿਲਾਂ ਆਏ ਨੇ ਤਿੰਨ ਜਣੇ, ਫਿਰ ਉਦੋਂ ਦੂਜੀ ਵਾਰੀ ਆਏ ਨੇ ਦੋ ਜਣੇ, ਤੇ ਛੇਵੀਂ ਤੀਜੀ ਵਾਰ ਆਏ ਨੇ ਸੱਤ ਜਣੇ।
ਹੂੰ।
ਮੈਂ ਇਹਨਾਂ ਨੂੰ ਪੁੱਛਿਆ ਵੀ ਕਿਹਨੂੰ ਲੱਭਦੇ ਜੇ?
ਹੂੰ।
ਅਸੀਂ ਦੋ ਬ- ਦੋ ਜਣੇ ਹੀ ਘਰ ਸੀ, ਬੁੱਢੀ ਤੇ ਮੈਂ, ਦੋਨੇ ਘਰੇ ਸੀ, ਹੋਰ ਕੋਈ ਸਾਡਾ ਜੀਅ ਕੋਈ ਨਹੀਂ ਸੀ। ਜਦੋਂ ਇਹ ਆਏ ਨੇ, ਇਹਨਾਂ ਨੇ ਫਿਰ ਜੋ ਤੀਜੀ ਵਾਰੀ ਤੇ ਆਏ ਨੇ ਤੇ ਇਹ ਸਾਡੇ ਗਲ ਪੈ ਗਏ ਨੇ। ਬਾਹਰ ਇੱਟ ਰੋੜਾ ਵੇ, ਸਾਡੇ ਦੋ ਫਰਿੱਜਾਂ ਟੁੱਟ ਗਿਆ, ਜੇ ਕੀ ਇਹਨਾਂ ਨੂੰ ਏਸੀ ਏਸੀਆਂ ਦੇ ਜੀ ਪੱਖੇ ਭੰਨ ਗਏ ਨੇ, ਲੋਕਾਂ ਦੀਆਂ ਟੈਂਕੀਆਂ ਟੁੱਟ ਗਈਆਂ ਨੇ, ਸਾਡੇ ਆ ਸ਼ੀਸ਼ੇ ਟੁੱਟੇ ਪਏ ਨੇ, ਆ ਸ਼ੀਸ਼ੇ ਟੁੱਟੇ ਪਏ ਸਾਡੇ।
ਹੂੰ ਹੂੰ।
ਇਹ ਬੰਦਿਆਂ ਨੇ ਅੱਗੇ ਵੀ ਇੱਥੇ ਬਹੁਤ ਵਾਰਦਾਤਾਂ, ਤੀਜੀ ਵਾਰ ਪਿੰਡ 'ਚ ਹੁਣ ਪੰਚਾਇਤ ਇਕੱਠੀ ਹੋਈ ਏ, ਇਹਨਾਂ ਨੇ ਅੱਗੇ ਬਹੁਤ ਤਿੰਨ ਤੀਜੀ ਵਾਰ ਵਾਰਦਾਤ ਕੀਤੀ ਏ। ਅੱਗੇ ਰਾਵਾਂ ਸਿੱਖਾਂ ਨਾਲ ਗ- ਲੜਾਈ ਹੋਈ ਏ, ਉਦੋਂ ਵੀ ਇਹਨਾਂ ਨੇ ਇੱਥੇ ਬਹੁਤ ਵਾਰਦਾਤ ਕੀਤੀ ਸੀ। ਇਹ ਬਹੁਤ ਮਤਲਬ ਵੀ ਮੱਛਰੇ ਹੋਏ ਨੇ। ਇਹਨਾਂ ਦੇ ਮ-
ਕੀ ਕਾਰਨ ਕੀ, ਲੜਾਈ ਝਗੜੇ ਦਾ ਕਾਰਨ ਕੀ ਹੋ ਗਿਆ?
ਲੜਾਈ ਝਗੜੇ ਦਾ ਇਹ ਬੰਦੇ ਇਹਨਾਂ ਨੇ ਮੰਗਾਏ ਸੀ, ਉੱਥੇ ਕੋਈ ਕੰਮ ਤੇ ਲੱਗੇ ਸੀ, ਉਹ ਤੋਂ ਗੱਲ ਛੋਟੀ ਮੋਟੀ ਜੀ ਗੱਲ ਸੀ, ਇਹਨਾਂ ਨੇ ਬੰਦੇ ਉੱਥੇ ਮੰਗਾ ਤੇ ਤੇ ਉੱਥੇ ਮੁੰਡੇ ਸਾਡੇ ਦੇ ਗਲ ਪਏ।
ਉੱਥੇ ਰੌਲਾ ਪਿਆ, ਰੰਜਿਸ਼ ਰੱਖ ਰੰਜਿਸ਼ ਰੱਖੀ ਹੋਈ ਹੈ।
ਹਾਂ, ਰੰਜਿਸ਼ ਰੱਖਦੇ ਨੇ।
ਹੂੰ।
ਉਸ ਰੰਜਿਸ਼ ਨਾਲ ਇਹ ਬੰਦੇ ਜਿਹੜੇ ਪਾਸੋਂ ਮੰਗਾਏ ਸੀ, ਇਹ ਉਹਨੂੰ ਮੁੰਡੇ ਨੂੰ ਵੇਖਦੇ ਸੀ, ਇਹ ਮੁੰਡਾ ਬਾਹਰ ਪੈਲੀ ਦੇ ਫਿਰਦਾ ਸੀ, ਇਹਨੂੰ ਨਹੀਂ ਪਤਾ ਹੈਗਾ ਵੀ ਮੈਨੂੰ ਕਿੱਥੇ ਫਿਰਦੇ ਨੇ ਕਿੱਥੇ ਨਹੀਂ।
ਠੀਕ। ਤੇ ਪਿੰਡ ਦੇ ਨੇ ਬੰਦੇ ਜਿਹੜੇ?
ਨਾ, ਪਾਸੇ ਦੇ ਨੇ।
ਜਿਹੜੇ ਨਹੀਂ, ਜਿਹੜੇ ਭੰਨ ਤੋੜ ਕੀਤੀ।
ਜਿਨ੍ਹਾਂ ਨਾਲ ਝਗੜਾ ਹੋਇਆ ਉਹ ਪਿੰਡ ਦੇ ਹੀ।
ਜਿਹੜੇ ਜਿਹੜੇ ਪਾਸੋਂ ਬੰਦੇ ਮੰਗਾ ਦੇ ਸਾਡੇ ਘਰੇ ਘੱਲਦੇ ਨੇ,
ਨਹੀਂ ਕਿ ਪਿੰਡ ਦੇ ਬਾਹਰ ਦੇ ਵੀ ਨੇ, ਪਿੰਡ ਦੇ ਵੀ ਤੇ ਬਾਹਰ ਦੇ ਵੀ।
ਠੀਕ।
ਪਾਸੋਂ ਮੰਗਾਏ ਨੇ।
ਹੁਣ ਕੀ ਪ੍ਰਸ਼ਾਸਨ ਤੋਂ ਕਾਰਵਾਈ ਦੀ ਮੰਗ?
ਪ੍ਰਸ਼ਾਸਨ ਤੋਂ ਅਸੀਂ ਇਹ ਮੰਗਦੇ ਹਾਂ ਵੀ ਅਸੀਂ ਰਾਤ ਪੁਲਿਸ ਦੇ ਕੋਲੇ ਗਏ ਸੀ, ਉਹਨਾਂ ਕਿਹਾ ਵੀ ਦਸ ਵਜੇ ਆ ਜਾਓ।
ਹੂੰ।
ਹੁਣ ਮੈਂ ਦਸ ਵਜੇ ਜਾਊਂਗਾ, ਜੇ ਮੇਰੀ ਕੋਈ ਗੱਲ ਸੁਣੀ ਤਾਂ ਮੈਂ ਗੱਲ ਕਰੂੰਗਾ ਅੱਗੇ, ਨਾ ਹੋਈ ਤਾਂ ਮੈਂ ਕਿਸੇ ਦੀ ਗੱਲ ਨਹੀਂ ਮੰਨਣੀ।
ਠੀਕ।
ਅਸੀਂ ਇਹ ਜਿਹੜਾ ਵਾਰਦਾਤਾਂ ਰੋਜ਼-ਰੋਜ਼ ਕਰਦੇ ਨੇ, ਅਸੀਂ ਨਹੀਂ ਹੋਣ ਦੇਣਾ।
ਹੂੰ ਹੂੰ।
ਇਹ ਜਿਹੜੀਆਂ ਵਾਰਦਾਤਾਂ ਨੇ, ਇਹ ਗਲਤ ਕਰਦੇ ਨੇ, ਇਹ ਗਲਤ ਸਟੈਪ ਚੁੱਕਦੇ ਨੇ।
ਠੀਕ।
ਇਹਨਾਂ ਦੇ ਹੱਥ ਜਿਹੜੇ ਨੇ ਪੁੱਠੇ ਰਲੇ ਨੇ ਸਰਕਾਰ ਦੇ ਨਾਲ। ਇਹ।
ਨਾਮ ਕੀ ਤੁਹਾਡਾ?
ਪਰਮਜੀਤ।
ਪਰਮਜੀਤ, ਕਿੱਥੋਂ ਰਹਿਣ ਵਾਲੇ ਤੁਸੀਂ?
ਅੱਸੀ ਵਾਲੀ ਗੱਲ ਹੈ।
ਤੇ ਕੀ ਹੋਈ ਭੰਨ ਤੋੜ, ਕੀ ਹੋਇਆ?
ਭੰਨ ਤੋੜ ਸਾਡੇ ਜੀ ਬਹੁਤ ਵੇ ਵੀ ਬੁੱਢਾ ਬੁੱਢੀ ਹੈਗੇ ਸੀ।
ਹੂੰ ਹੂੰ।
ਇਹ ਘਰੇ ਵੀ ਮੇਰਾ ਨਨਾਣ ਭਈਆ ਵੀ ਲੱਗਦਾ ਗਾ, ਮੇਰਾ ਮੁੰਡਾ ਵੀ ਘਰ ਜਵਾਈ ਇਹਨਾਂ ਰੱਖਿਆ ਹੋਇਆ, ਤੇ ਉਹ ਬਾਹਰ ਪੈਲੀ ਤੇ ਸੀ ਤੇ ਬੁੱਢਾ ਬੁੱਢੀ ਦੋਵੇਂ ਦੁਕਾਨ ਤੇ ਸੀ, ਤੇ ਦੁਕਾਨ ਤੋਂ ਆ ਕੇ ਵੀ ਇਹਨਾਂ ਦੇ ਗਲ ਗੁਲ ਪੈ ਗਏ ਨੇ।
ਹੂੰ ਹੂੰ।
ਇੱਕ ਚੰਗਾ ਕੰਮ ਥੋੜ੍ਹੀ ਇਹਨਾਂ ਭੰਨ ਤੋੜ ਹੀ ਬਹੁਤ ਕੀਤੀ ਗੱਲ।
ਭੰਨ ਤੋੜ ਵੀ ਕੀਤੀ? ਇੱਟਾਂ ਰੋੜੇ ਚੱਲੇ?
ਹਾਂ, ਇੱਟਾਂ ਰੋੜੇ ਚੱਲੇ।
ਜ਼ਖਮੀ ਕਿੰਨੇ ਹੋਏ?
ਹਾਂ, ਜ਼ਖਮੀ ਮੇਰੇ ਮੁੰਡੇ ਦੀ ਸੱਟ ਲੱਗੀ।
ਸੱਟ ਲੱਗੀ।
ਹਾਂ, ਪੈਰ ਤੇ ਸੱਟ।
ਹੁਣ ਕਾਰਵਾਈ ਹੋਣੀ ਚਾਹੀਦੀ।
ਹਾਂ, ਇੱਟਾਂ ਰੋੜਾ ਚਲਾਉਂਦੇ ਰਹੇ।
ਠੀਕ ਜੀ। ਕੀ ਨਾਮ ਤੁਹਾਡਾ?
ਵੀਰੋ ਜੀ।
ਵੀਰ, ਵਿਧਵਾ ਤੁਸੀਂ?
ਹਾਂਜੀ, ਵਿਧਵਾ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਵਾਲੀ ਕੀ।
ਅੱਛਾ, ਜਿਹੜੀ ਲੜਾਈ ਝਗੜਾ ਆਇਆ, ਤੁਹਾਡੇ ਤੇ ਆਰੋਪ ਲਗਾ ਰਹੇ ਨੇ ਮੁੰਡਿਆਂ ਤੇ, ਕੌਣ ਆਏ ਸੀਗੇ ਮੁੰਡੇ ਤੁਹਾਡੇ?
ਹਾਂਜੀ, ਉਹ ਮੇਰਾ ਬੇਟਾ ਜੀ ਬਿਮਾਰ ਹੈ ਤੇ ਇੱਕ ਉਂਝ ਨਹੀਂ ਠੀਕ ਰਹਿੰਦਾ ਤੇ ਇੱਕ ਸ਼ਹਿਰ ਰਹਿੰਦਾ, ਉਹ ਤਾਂ ਸਾਡੇ ਕੋਲ ਰਹਿੰਦਾ ਹੀ ਨਹੀਂਗਾ।
ਹੂੰ ਹੂੰ
ਮੇਰੇ ਘਰ ਵਾਲਾ ਵੀ ਮਰਿਆ ਹੋਇਆ।
ਹੂੰ ਹੂੰ
ਅੱਗੇ ਵੀ ਇਹਨਾਂ ਸਾਡਾ ਇੱਕ ਬੰਦਾ ਮਾਰਿਆ ਹੋਇਆ, ਕਤਲ ਕੀਤਾ ਸੀਗਾ।
ਹੂੰ
ਇਹਨਾਂ ਨੂੰ ਹੋ ਗਿਆ ਮਾਫ। ਹੁਣ ਫੇਰ ਦੁਬਾਰੇ ਰਿਸ਼ਤੇਦਾਰ ਸੱਦੇ, ਉਹ ਮੁੰਡਾ ਗਿਆ ਕੰਮ ਤੇ, ਉੱਥੇ ਢਿੱਲਾ ਹੋ ਗਿਆ ਤੇ ਉੱਥੋਂ ਲੈਣ ਗਏ ਨੇ ਤੇ ਅੱਗੋਂ ਇਹ ਗਲ ਪੈ ਗਏ ਨੇ ਫੇਰ।
ਹੂੰ। ਕੁੱਟਮਾਰ ਕੀਤੀ?
ਹਾਂ, ਕੁੱਟਮਾਰ ਕੀਤੀ।
ਮੋਬਾਈਲ
ਇਹ ਕਹਿੰਦੇ ਨੇ ਗਲੀਆਂ 'ਚ ਫਿਰਦੇ, ਅਸੀਂ ਮੁੰਡਾ ਲੈ ਕੇ ਭੱਜੇ ਫਿਰਨੇ ਆਪਦਾ।
ਫਿਰ ਪਿੰ-
ਮੇਰਾ ਮੁੰਡਾ ਇੰਨਾ ਦਿਹਾਰਾ।
ਫਿਰ ਪਿੰਡ ਦੇ ਵਿੱਚ ਇੱਟਾਂ ਰੋੜੇ ਵੀ ਚਲਾਏ ਨੇ ਗਲੀ 'ਚ?
ਹਾਂਜੀ, ਬਹੁਤ ਜ਼ਿਆਦਾ ਚਲਾਏ ਨੇ। ਇਹ ਸਾਨੂੰ ਇਹਨਾਂ ਦਾ ਖਤਰਾ ਹੀ ਖਤਰਾ ਹੈ। ਇਹਨਾਂ ਦੇ ਖੂਨ ਮੂੰਹ ਲੱਗਾ ਹੈ ਕਿ ਇਹ ਸਾਡੇ ਹਰ ਬੰਦੇ ਦੇ ਗਲ ਪੈਂਦੇ ਤੇ ਬੰਦੇ ਮਾਰਦੇ ਨੇ,
ਬੰਦਾ ਫਿਰ ਸਾਡਾ ਮਾਰ ਦਿੱਤਾ।
ਹੂੰ।
ਨਾਲ ਬੁੜੀਆਂ ਰਲ ਜਾਂਦੀਆਂ ਨੇ। ਸਰਪੰਚ ਤੇ ਸਰਪੰਚ ਬੰਦੇ ਮਰਾਉਂਦਾ ਬਸ।
ਸਾਬਕਾ?
ਹਾਂਜੀ
ਹਾਂ,
ਅੱਛਾ,
ਸਾਡੇ ਫੋਨ ਤੋੜਤੇ।
ਕੋਈ ਜਾਣ ਕਰ ਲਈ ਚਾਹੇ ਉਹਨੇ
ਹੁਣ ਜਾਂਚ ਹੋਣੀ ਚਾਹੀਦੀ ਬਿਲਕੁਲ ਜਿਹੜੀ।
ਆ ਵੇਖੋ ਭਾਈ, ਸਾਡੇ ਫੋਨ ਤੋੜਤੇ।
ਹਾਂਜੀ।
ਓਕੇ,
ਇਹ ਇਹ ਕਿੰਨੇ ਪੰਜ ਸੱਤ ਜਣੇ ਸਾਰੇ ਰਿਸ਼ਤੇਦਾਰ ਇਕੱਠੇ ਹੋਏ ਨੇ, ਇਹ ਚਾਰ ਜਣੇ ਨੇ ਮੁੰਡੇ ਇਹ ਦਵਾਈ ਲੈ ਕੇ ਲਗੇ ਆਂਦੇ ਨੇ, ਇਹ ਉਹਦੇ ਗਲ ਪੈ ਗਏ ਨੇ।
ਮਾਰ ਮਾਰ ਕੇ। ਕਿਸ ਚਾਹ ਤੋਂ ਵੀ ਬੁਲਾ ਲਾ।
ਠੀਕ।
ਮਸੂਬਾ ਪਹਿਲਾਂ ਬਣਾ ਕੇ ਬੈਠਾ ਸੀ।
ਹਾਂ।
ਕੀ ਨਾਮ ਤੁਹਾਡਾ?
ਭਾਈ ਲਵਪ੍ਰੀਤ।
ਲਵਪ੍ਰੀਤ, ਜਿਹੜੇ ਤੁਹਾਡੇ ਤੇ ਪਿੰਡ ਦੇ ਵਿੱਚ ਇਹ ਆਰੋਪ ਲੱਗ ਰਹੇ ਨੇ, ਕੀ ਆਰੋਪ ਨੇ ਜਿਹੜੇ ਕੁੱਟ ਮਾਰਦੇ ਜਾਂ ਅਹ, ਭੰਨ ਤੋੜ ਦੇ, ਕੀ ਕਾਰਨ?
ਭਾਜੀ, ਇਹ ਕਹਿੰਦੇ ਨਸ਼ੇ ਵੇਚਦੇ, ਐਂ ਕਰਦੇ ਆ।
ਹੂੰ ਹੂੰ।
ਮੈਂ ਤਾਂ ਪਹਿਲੀ ਵਾਰੀ ਇੱਥੇ ਅਲੀਕੇ ਪਿੰਡ ਆਇਆ ਵਾਂ, ਰਿਸ਼ਤੇਦਾਰ ਇਹਨਾਂ ਦਾ।
ਰਿਸ਼ਤੇਦਾਰ ਇਹਦੇ?
ਹਾਂਜੀ, ਮੇਰੀ ਮਾਸੀ ਲੱਗਦੀ ਆ।
ਅੱਛਾ ਅੱਛਾ।
ਮੈਂ ਗਲੀ ਥਾਣੀ ਨਾ, ਮਾਸੀ ਦਾ ਮੁੰਡਾ ਬਿਮਾਰ ਸੀ, ਅਸੀਂ ਤਲਵੰਡੀਓਂ ਲੈ ਕੇ ਆਏ, ਘਰੇ ਛੱਡਣ ਆਉਂਦੇ ਪਏ ਸੀਗੇ, ਇਹ ਸਾਡੇ ਗਲ ਪੈ ਗਏ ਰਾਹ 'ਚ ਰੁਕ ਕੇ।
ਹੂੰ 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 ਹੂੰ। ਘੇਰ ਕੇ ਕੁੱਟਮਾਰ ਕੀਤੀ?
ਹਾਂਜੀ।
ਅੱਛਾ, ਉਸ ਤੋਂ ਬਾਅਦ ਕੀ ਇੱਟਾਂ ਰੋੜੇ ਵੀ ਚੱਲੇ ਕੋਈ?
ਇਸ ਤੋਂ ਬਾਅਦ ਗਾਲਾਂ ਹੀ ਗਲੋਚ, ਇੱਟਾਂ ਬੜੀਆਂ ਮਾਰੀਆਂ, ਸਾਡੇ ਵਾਧੂ ਸੱਟਾਂ ਵੱਜੀਆਂ ਹੋਈਆਂ।
ਹਾਂ ਹਾਂ।
ਇਹਨੇ ਬੰਦੇ ਪਹਿਲਾਂ ਇਕੱਠੇ ਕਰ ਲਏ
ਅੱਛਾ ਅੱਛਾ,
ਹਾਂਜੀ।
ਸੀ, ਵੀਹ ਪੱਚੀ
ਇਕੱਠੇ ਕਰਕੇ
ਸਾਰ ਸਾਰੇ ਮੁੰਡੇ ਸੱਦੇ ਹੋਏ ਇਹਨਾਂ ਨੇ, ਬਦਮਾਸ਼ ਬਦਮੂਸ਼ ਸਾਰੇ।
ਪਲਾਨ ਬਣਾ ਕੇ ਬੈਠਾ ਸੀ।
ਤੁਹਾਡੇ ਤੇ ਹੁਣ ਕੀ ਝੂਠੇ ਆਰੋਪ ਲਗਾ ਰਹੇ?
ਹਾਂਜੀ, ਪਿਸਤੌਲ ਵੀ ਵਿਖਾਉਂਦੇ ਸੀਗੇ।
ਅੱਛਾ, ਹੁਣ ਕੀ ਇਹਨਾਂ ਬਿਲਕੁਲ ਜਾਂਚ ਹੋਣੀ ਚਾਹੀਦੀ ਪੁਲਿਸ ਵੱਲੋਂ।
ਹੋਣੀ ਚਾਹੀਦੀ ਹੈ ਜੀ, ਕਾਰਵਾਈ ਕਰਨੀ ਚਾਹੀਦੀ। ਇੱਟਾਂ ਵੇਖੋ ਜੀ, ਵਾਧੂ ਖਿਲਰੀਆਂ ਹੋਈਆਂ।
ਹਰ ਵੇਲੇ ਧੱਕਾ ਕਰਦਾ, ਸਿਆਣਾ
ਠੀਕ।
ਹਾਂਜੀ, ਬਜ਼ੁਰਗ ਬੰਦਾ ਜੀ, ਸਾ- ਸਾਡੇ ਪਿਓਾਂ ਦੀ ਉਮਰ ਦਾ,
ਬਿਆਣਾ ਗੱਲ ਛੇੜ ਕੇ ਬੰਦੇ ਮੁੰਡੇ
ਹੂੰ ਹੂੰ
ਉਹਨੇ ਸਾਨੂੰ ਗਾਲਾਂ ਕੱਢੀਆਂ ਗੰਦੀਆਂ,
ਧੱਕਾ ਹੀ ਕੀਤੀ, ਧੱਕਾ ਕਰ।
ਹੂੰ ਹੂੰ।
ਅਸੀਂ ਫਿਰ ਵੀ ਨਹੀਂ ਬੋਲੇ, ਇੱਜ਼ਤ ਰੱਖ ਲਈ ਕਿ ਬਜ਼ੁਰਗ ਬੰਦਾ ਵਾ।
ਠੀਕ।
ਹਾਂਜੀ।
ਨਾਮ ਕੀ ਤੁਹਾਡਾ?
ਪਰਮਜੀਤ।
ਪਰਮਜੀਤ, ਕਿੱਥੋਂ ਰਹਿਣ ਵਾਲੇ ਤੁਸੀਂ?
ਅੱਸੀ ਵਾਲੀ ਗੱਲ ਹੈ।
ਤੇ ਕੀ ਹੋਈ ਭੰਨ ਤੋੜ, ਕੀ ਹੋਇਆ?
ਭੰਨ ਤੋੜ ਸਾਡੇ ਜੀ ਬਹੁਤ ਵੇ ਵੀ ਬੁੱਢਾ ਬੁੱਢੀ ਹੈਗੇ ਸੀ।
ਹੂੰ ਹੂੰ
ਇਹ ਘਰੇ ਵੀ ਮੇਰਾ ਨਨਾਣ ਭਈਆ ਵੀ ਲੱਗਦਾ ਗਾ, ਮੇਰਾ ਮੁੰਡਾ ਵੀ ਘਰ ਜਵਾਈ ਇਹਨਾਂ ਰੱਖਿਆ ਹੋਇਆ ਤੇ ਉਹ ਬਾਹਰ ਪੈਲੀ ਤੇ ਸੀ ਤੇ ਬੁੱਢਾ ਬੁੱਢੀ ਦੋਵੇਂ ਦੁਕਾਨ ਤੇ ਸੀ ਤੇ ਦੁਕਾਨ ਤੋਂ ਆ ਕੇ ਵੀ ਇਹਨਾਂ ਦੇ ਗਲ ਗੁਲ ਪੈ ਗਏ ਨੇ।
ਹੂੰ ਹੂੰ ਹੂੰ।
ਇੱਕ ਚੰਗਾ ਕੰਮ ਥੋੜ੍ਹੀ ਇਹਨਾਂ ਭੰਨ ਤੋੜੀ ਬਹੁਤ ਕੀਤੀ ਗੱਲ।
ਭੰਨ ਤੋੜ ਵੀ ਕੀਤੀ? ਇੱਟਾਂ ਰੋੜੇ ਚੱਲੇ?
ਹਾਂ, ਇੱਟਾਂ ਰੋੜੇ ਚੱਲੇ।
ਜ਼ਖਮੀ ਕਿੰਨੇ ਹੋਏ?
ਹਾਂ, ਜ਼ਖਮੀ ਮੇਰੇ ਮੁੰਡੇ ਦੀ ਸੱਟ ਲੱਗੀ।
ਸੱਠ ਲੱਗੀ।
ਹਾਂ, ਪੈਰ ਤੇ ਸੱਟ ਲੱਗੀ।
ਹੁਣ ਕਾਰਵਾਈ ਹੋਣੀ ਚਾਹੀਦੀ।
ਹਾਂ, ਇੱਟਾਂ ਰੋੜਾ ਚਲਾਉਂਦੇ ਰਹੇ।
ਠੀਕ। ਕੀ ਕੀ ਨਾਮ ਕੀ ਤੁਹਾਡਾ?
ਮੇਰੇ ਵੀਰ ਰਮਨਦੀਪ ਆ, ਮੈਂ ਪੇਕਿਆਂ ਤੇ ਆਈ ਹੋਈ।
ਰਮਨਦੀਪ, ਜਿਹੜੀ ਇਹ ਲੜਾਈ ਹੋਈ, ਤੁਹਾਡੇ ਤੇ ਆਰੋਪ ਲੱਗ ਰਹੇ ਨੇ, ਕਿਹਨਾਂ ਮੁੰਡਿਆਂ ਦੇ ਲੱਗ ਰਹੇ?
ਰੋਕ ਕੀ ਇਹ ਗੱਲ ਲੰਘੇ ਸੀ, ਇਹ ਮੇਰੇ ਭਰਾ ਨੇ।
ਤੁਹਾਡੇ ਮੁੰਡਿਆਂ ਦੇ? ਹਾਂ ਹਾਂ।
ਇਹ ਲੰਘਣ ਲੱਗੇ ਤੇ ਇਹਨਾਂ ਲੰਘਣ ਨਹੀਂ ਸੀ ਦਿੰਦਾ।
ਹੂੰ
ਸਕੂਲ ਦਾ ਟਾਪਾ ਪਹਿਲਾਂ ਟੁੱਟਾ ਪਿਆ ਸੀ, ਇਹਨਾਂ ਦੋ ਹਜ਼ਾਰ ਰੁਪਈਆ ਵੀ ਦੇਤਾ। ਉਹਨਾਂ ਪਲਾਨ ਬਣਾ ਸੀ, ਮੁੰਡੇ ਸਾਡੇ ਕੇ ਹਥਿਆਰ ਲੈ ਕੇ ਪਹਿਲਾਂ ਬੈਠਾ ਸੀ।
ਹੂੰ ਹੂੰ
ਤੇ ਫਿਰ ਉਸ ਮੌਕੇ ਦੇ ਟਾਈਮ ਤੇ ਨਾ ਅਸੀਂ ਮੁੰਡਿਆਂ ਨੂੰ ਨਾ ਵੀ ਆਪਣੇ ਆਪ ਨੂੰ ਬਚਾਇਆ।
ਦਸ ਬਾਰਾਂ ਮੁੰਡੇ ਬੁਲਾ ਕੇ ਪਾਏ।
ਇਹਨਾਂ ਕਮਰਿਆਂ ਤੇ ਇੱਟਾਂ ਰੋੜੇ ਹਥਿਆਰ ਲੈ ਕੇ ਚੜ੍ਹ ਕੇ ਮੈਂ ਮੁੰਡੇ ਨੂੰ ਘਰੇ ਖਿੱਚ ਲਿਆ।
ਹੂੰ। ਚਲਾਏ। ਹੂੰ ਹੂੰ। ਕੁੱਟਮਾਰ ਕੀਤੀ ਮੁੰਡੇ ਨਾਲ ਘੇਰ ਕੇ?
ਹਾਂ, ਇਹਨਾਂ ਕੁੱਟ ਮਾਰ ਕੀਤੀ ਬੱਚਿਆਂ ਨੂੰ ਵੀ, ਬੁੜੀਆਂ ਨੂੰ ਵੀ।
ਠੀਕ।
ਘਰੇ ਕੋਈ ਜੀ ਨਹੀਂ ਸੀ ਸਾਡਾ।
ਇਸ ਤੁਹਾ- ਤੁਹਾਡੇ ਤੇ ਝੂਠੇ ਆਰੋਪ
ਸਾਡਾ ਮੁੰਡਾ ਵੀ
ਹਾਂ, ਝੂਠੇ
ਲੱਗਦੇ ਨੇ।
ਮੋਟਰਸਾਈਕਲ ਦਾ ਕੱਟ ਦਿੱਤਾ।
ਇਲਜ਼ਾਮ ਲਾਉਂਦੇ।
ਤੇ ਮੋਟਰਸਾਈਕਲ ਸਾਡੇ ਦੋ ਪਾ ਕੇ ਸਾਡਾ ਫੋਨ ਭੰਨ ਦਿੱਤਾ ਇਹਨਾਂ ਡਾਂਗ ਮਾਰ ਕੇ ਅਠਾਈ ਹਜ਼ਾਰ ਦਾ।
ਹੂੰ ਹੂੰ
ਫੋਨ ਵਿਖਾ।
ਹੁਣ ਜਾਂਚ ਹੋਣੀ ਚਾਹੀਦੀ ਇਹਦੀ।
ਜਾਂਚ ਹੋਣੀ ਚਾਹੀਦੀ ਪੁਲਿਸ ਨੂੰ, ਹਰ ਵੇਲੇ ਨਿਕਲ ਜਾਂਦਾ, ਸਿਆਣਾ ਬਿਆਣਾ ਬੰਦਾ ਹੈ।
ਠੀਕ।